ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਜੇ ਚੋਰੀਆਂ ਦੀ ਗੱਲ ਕਰੀਏ ਤੇ ਚੋਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਚੁੱਕੇ ਹਨ ਕਿ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਜੇ ਲਗਾਤਾਰ ਤੁਹਾਨੂੰ ਗੱਲ ਸੁਣਾਈਏ ਤਾਂ ਲਗਾਤਾਰ ਜਿਹੜੀ ਹੈ ਰੋਜ਼ ਦੀ ਅਪਡੇਟ ਜਿਹੜੀ ਹੈ ਚੋਰੀਆਂ ਨੂੰ ਲੈ ਕੇ ਜਿਹੜੀ ਆ ਰਹੀ ਹੈ। ਉੱਥੇ ਹੀ ਦੱਸ ਦਈਏ ਤੇ ਤੁਹਾਨੂੰ ਵੀ ਇਸ ਸਮੇਂ ਅਸੀਂ ਭੋਏ ਹਲਕੇ ਦਾ ਅ, ਪਿੰਡ ਹੈਗਾ ਅਨੂਪ ਸ਼ਹਿਰ, ਜਿੱਥੇ ਇਸ ਸਮੇਂ ਖੜ੍ਹੇ ਹਾਂ। ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ ਕਿ ਇਹ ਕਰਿਆਨਾ ਸਟੋਰ ਅ, ਸੁਭਾਸ਼ ਕਰਿਆਨਾ ਸਟੋਰ ਦੁਕਾਨ ਹੈਗੀ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਦੇਰ ਰਾਤ ਜਿਹੜੀ ਇੱਥੇ ਅ, ਚੋਰੀ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਚੋਰੀ ਕਿਸ ਤਰ੍ਹਾਂ ਕੀਤੀ ਗਈ ਹੈ ਉਹ ਵੀ ਤੁਹਾਨੂੰ ਤਸਵੀਰਾਂ ਨਾਲ ਨਾਲ ਦਿਖਾਵਾਂਗੇ ਕਿ ਇਹ ਸ਼ਟਰਿੰਗ ਦੀ ਅ, ਜਿਹੜੀ ਦੁਕਾਨ ਹੈਗੀ ਹੈ, ਜਿੱਥੇ ਸ਼ਟਰਿੰਗ ਦਾ ਸਮਾਨ ਰੱਖਿਆ ਹੋਇਆ ਤੇ ਨਾਲ ਹੀ ਕਰਿਆਨੇ ਦੀ ਦੁਕਾਨ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਤਸਵੀਰਾਂ ਸਾਹਮਣੇ ਵੀ ਕਿਸ ਤਰ੍ਹਾਂ ਜਿਹੜਾ ਉਹਨਾਂ ਵੱਲੋਂ ਕੰਧ ਪਾੜ ਕੇ ਜਿਹੜਾ ਆ ਕਾਫੀ ਵੱਡਾ ਨੁਕਸਾਨ ਕੀਤਾ ਗਿਆ ਹੈ। ਇੱਥੇ ਪਬਲਿਕ ਵੀ ਪਹੁੰਚੀ ਹੋਈ ਹੈ ਤੇ ਉੱਥੇ ਹੀ ਗੱਲ ਕਰੀਏ ਤੇ ਇੱਕ ਸੌ ਬਾਰਾਂ ਤੇ ਜਿਹੜੀ ਹੈ ਕੰਪਲੇਂਟ ਕੀਤੀ ਗਈ ਸੀ, ਕੰ- ਅ, ਇੱਕ ਸੌ ਬਾਰਾਂ ਦੀ ਜਿਹੜੀ ਅ, ਪੁਲਿਸ ਹੈਗੀ ਹੈ ਇੱਥੇ ਮੌਕੇ ਤੇ ਪਹੁੰਚੀ ਹੈਗੀ ਹੈ ਤੇ ਉਹਨਾਂ ਵੱਲੋਂ ਤਸਦੀਕ ਕੀਤੀ ਜਾ ਰਹੀ ਹੈ। ਇਸ ਸੰਬੰਧੀ ਅਸੀਂ ਅ, ਦੁਕਾਨਦਾਰ ਨਾਲ ਵੀ ਗੱਲਬਾਤ ਕਰਾਂਗੇ ਤੇ ਪੁਲਿਸ ਪ੍ਰਸ਼ਾਸਨ ਦੇ ਜੋ ਅਧਿਕਾਰੀ ਇੱਥੇ ਪਹੁੰਚੇ ਹਨ ਉਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਨੂੰ ਅ, ਲੈ ਕੇ ਕਿ ਕੀ ਹੈਗਾ ਪੂਰਾ ਮਾਮਲਾ ਤੇ ਕਿਸ ਤਰ੍ਹਾਂ ਜਿਹੜੀ ਹੈ ਅੱਗੇ ਜਿਹੜੀ ਇਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਤਬ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਭਾਸ਼ ਚੰਦਰ ਸਨ ਆਫ ਚੰਦੂ ਲਾਲ।
ਭਾਜੀ, ਚੋਰੀ ਹੋਈ ਹੈ ਤੁਹਾਡੀ ਦੁਕਾਨ 'ਤੇ, ਕੀ ਲੈ ਗਏ ਨੇ ਤੇ ਕਿੱਦਾਂ?
ਹਾਂਜੀ, ਦੇਖੋ ਜੀ, ਇੱਕ ਦੇਸੀ ਘਿਓ ਵੇਰਕਾ ਗਿਆ, ਛਿਪਟੀ ਘਿਓ ਗਿਆ, ਸਿਗਰਟਾਂ ਸੁਗਰਟਾਂ ਪਾ ਕੇ ਪੈਂਤੀ ਚਾਲੀ ਹਜ਼ਾਰ ਦਾ ਨੁਕਸਾਨ ਹੋਇਆ।
ਕੈਸ਼ ਵੀ ਸੀਗਾ?
ਕੈਸ਼ ਵੀ ਗੱਲੇ 'ਚ ਚਾਰ ਪੰਜ ਹਜ਼ਾਰ ਰੁਪਇਆ ਸੀ, ਪਰਚੇ ਪੁਰਚੀਆਂ ਲੈ ਕੇ ਗਏ ਆ।
ਚੋਰੀ ਦਾ ਕਿਵੇਂ ਪਤਾ ਲੱਗਾ ਤੁਹਾਨੂੰ ਵੀ ਚੋਰੀ ਹੋਈ?
ਦੇਖੋ ਜੀ, ਦੁਕਾਨ ਦੇ ਜਿਹੜੇ ਮਾਲਕ ਹੈ ਸ੍ਰੀ ਗੁਰਬਚਨ ਸਿੰਘ ਜੀ, ਉਹ ਸਵੇਰੇ ਆਏ ਆ, ਉਹਨਾਂ ਨੇ ਆਪਣਾ ਗੇਟ ਖੋਲ੍ਹਿਆ ਤੇ ਉਹਨਾਂ ਮੈਨੂੰ ਫੋਨ ਕੀਤਾ ਕਿ ਅੰਦਰੋਂ ਕੰਧ ਤੋੜੀ ਗਈ ਹੈ ਤੇ ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ।
ਕਿੱਥੋਂ ਕੰਧ ਕਿਹੜੀ ਸਾਈਡ ਤੋਂ ਤੋੜੀ?
ਉਹਨਾਂ ਦੇ ਅੰਦਰੋਂ ਸ਼ਟਰਿੰਗ ਵਾਲੀ ਸਾਈਡ ਤੋਂ
ਅੱਛਾ, ਤੇ ਕੰਪਲੇਨ ਵਗੈਰਾ ਕੀਤੀ ਤੁਹਾਡੇ ਵੱਲੋਂ?
ਦੀਵਾਰ ਟੱਪ ਕੇ ਬੰਦੇ ਅੰਦਰ ਆਏ ਆ। ਕੰਪਲੇਂਟ ਬਾਰੇ ਪੁਲਿਸ ਵਗੈਰਾ ਨੂੰ ਬੁਲਾਇਆ, ਪੁਲਿਸ ਆਈ ਹੈ, ਉਹਨਾਂ ਨੇ ਵੈਰੀਫਾਈ ਕੀਤਾ ਤੇ ਸਾਨੂੰ ਕਹਿੰਦੇ ਥਾਣੇ ਆਓ, ਕੰਪਲੇਨ ਲਿਖਾਓ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਹਾਂ ਕਿ ਜਿਹੜੀ ਇਹ ਚੋਰੀਆਂ ਦੇ ਉੱਪਰ ਨਕੇਲ ਪਾਈ ਜਾਏ, ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਨੇ, ਪ੍ਰਸ਼ਾਸਨ ਕੋਈ ਮੰਗ ਆ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰੋਮੀ ਸੈਣੀ, ਸਾਬਕਾ ਸਰਪੰਚ ਸ਼ਰੀਫ ਚੱਕ, ਬਲਾਕ ਸੰਮਤੀ ਮੈਂਬਰ ਨਰੋਟ ਜੈਮਲ ਸਿੰਘ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਚੋਰੀਆਂ ਤੁਹਾਡੇ ਏਰੀਏ 'ਚ ਹੋ ਰਹੀਆਂ ਨੇ?
ਜਿਹੜੀਆਂ ਇਹ ਸਾਡੇ ਇਲਾਕੇ 'ਚ ਚੋਰੀਆਂ ਵਾਲਾ ਕੰਮ ਹੈ, ਬਹੁਤ ਜ਼ਿਆਦਾ ਵੱਧ ਗਿਆ ਜੀ। ਅੱਜ ਤੇ ਇਹ ਨਵਾਂ ਹੀ, ਇਹ ਪਿਛਲੀ ਰਾਤ ਨੂੰ ਇਹ ਸੁਭਾਸ਼ ਚੰਦਰ ਜੀ ਦੀ ਦੁਕਾਨ ਤੇ ਚੋਰੀ ਹੋਈ ਹੈ। ਉਸ ਤੋਂ ਜਿਹੜੀ ਪਿਛਲੀ ਰਾਤ ਗਈ ਹੈ, ਸਾਡੇ ਪਿੰਡ ਰੋਡ ਦੇ ਉੱਪਰ ਟਰਾਂਸਫਾਰਮ ਤੋਂ ਤੇਲ ਕੱਢ ਕੇ ਲੈ ਗਏ ਨੇ। ਉਸ ਤੋਂ ਪਿਛਲੇ ਮਹੀਨੇ ਸੇਮ ਯਹੀ ਇੱਥੇ ਇਹੀ ਜਗ੍ਹਾ ਤੇ ਨਾ ਸਾਡੇ ਇੱਕ ਸਵਰਨ ਸਿੰਘ ਜੀ ਨੇ ਉਹਦਾ ਟਰੈਕਟਰ ਦਾ ਪੂਰਾ ਹੀ ਸਪੇ ਪੂਰਾ ਹੀ ਇੰਜਨ ਖੋਲ੍ਹ ਕੇ ਲੈ ਗਏ। ਅਤੇ ਇੱਕ ਦਿਨ ਬਾਅਦ ਵਿੱਚ ਵੀ ਰਾਤ ਇੱਥੋਂ ਚੌਂਕ ਚੋਂ ਟਰੈਕਟਰ ਜਿਹੜਾ ਚੋਰੀ ਹੋ ਗਿਆ, ਉਹ ਕੱਲ੍ਹ ਸ਼ਾਮ ਦੀ ਗੱਲ ਹੈ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇੰਨੀ ਪ੍ਰਸ਼ਾਸਨ ਨੂੰ ਆਪਣੇ ਧਿਆਨ 'ਚ ਲਿਆਉਣਾ ਚਾਹੀਦਾ ਜਾਂ ਕੋਈ ਨਾ ਕੋਈ ਉਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ ਵੀ ਇੰਨੀਆਂ ਚੋਰੀਆਂ ਹੋ ਰਹੀਆਂ ਨੇ ਅਤੇ ਜਿਹੜੀ ਆਮ ਪਬਲਿਕ ਉਹਨਾਂ ਵਾਸਤੇ ਕੀ ਹੋਏਗਾ। ਅਤੇ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਨੇ ਆ ਵੀ ਇਹਨਾਂ ਨੂੰ ਕੀਤਾ ਜਾਏ ਕਿ ਨਾ ਕਿਤੇ ਕੋਈ ਨਾ ਕੋਈ ਇਹਦਾ ਰੋਕ ਲਾਈ ਜਾਏ। ਇਹ ਕੀ ਹੋ ਰਿਹਾ? ਕੁਛ ਵੀ ਨਹੀਂ, ਅੱਜ ਇੱਥੇ, ਕੱਲ੍ਹ ਉੱਥੇ, ਪਰਸੋਂ ਉੱਥੇ। ਅਸੀਂ ਇਹ ਨਹੀਂ ਕਹਿੰਦੇ ਪੁਲਿਸ ਮਾੜੀ ਹੈ, ਪੁਲਿਸ ਪੁਲਿਸ ਵੀ ਕੀ ਕਰੇ, ਪੁਲਿਸ ਇੱਧਰ ਜਾਂਦੀ, ਚੋਰ ਇੱਧਰ ਹੋ ਜਾਂਦੇ ਨੇ। ਪਰ ਫਿਰ ਵੀ ਕੋਈ ਨਾ ਕੋਈ ਇਹਨਾਂ ਨੂੰ ਆਪਣੇ ਅਮਲ 'ਚ ਲਿਆਉਣਾ ਚਾਹੀਦਾ। ਇੰਨੀ ਚੋਰੀ ਕਚੋਰੀ ਆਮ ਪਬਲਿਕ ਕੀ ਕਰੇਗੀ? ਇੰਜਨ ਖੁੱਲ੍ਹ ਜਾਣ ਡੇ ਨੇ, ਮੋਟਰਾਂ ਖੁੱਲ੍ਹਣ ਡੇਦੀਆਂ ਨੇ, ਹਰ ਇਨਸਾਨ ਇੱਥੇ ਤੰਗ ਹੈ ਜੀ। ਅਤੇ ਮੈਂ ਤਾਂ ਸਾਰਿਆਂ ਨੂੰ ਤੁਹਾਨੂੰ ਤੁਹਾਡੀ ਇੰਜ ਆਪਣੇ ਮੀਡੀਆ ਰਾਹੀਂ ਸਾਰਿਆਂ ਨੂੰ ਇਹ ਸੂਚਿਤ ਕਰਨਾ ਚਾਹੁੰਦਾ ਵੀ ਕੋਈ ਨਾ ਕੋਈ ਹੱਲ ਲੱਭਿਆ ਜਾਏ ਇਹਦਾ, ਅਤੇ ਨਹੀਂ ਤਾਂ ਫਿਰ ਦੁਨੀਆ ਕਿਸ ਤਰ੍ਹਾਂ ਰਹੇਗੀ? ਮੇਰਾ ਤਾਂ ਤੁਹਾਡੇ ਅੱਗੇ ਪ੍ਰੈਸ ਰਸਤੇ ਇਹ ਹੀ ਹੈ ਵੀ ਸਾਰਿਆਂ ਨੂੰ ਜਗਾਇਆ ਜਾਏ, ਆਮ ਪਬਲਿਕ ਵੀ ਸਾਥ ਦੇਵੇ। ਸਾਰਿਆਂ ਨਾਲੋਂ ਵੱਡੀ ਗੱਲ ਇਹ ਆ, ਆਮ ਪਬਲਿਕ ਦੇ ਵਿੱਚ ਜੇ ਕਿਸੇ ਨੂੰ ਪਤਾ ਵੀ ਹੋਏਗਾ ਨਾ, ਉਹ ਨਹੀਂ ਦੱਸਦਾ। ਸਿਰਫ ਮੇਰੀ ਕੱਲ੍ਹ ਨੂੰ ਇਹਦੇ ਨਾਲ ਦੁਸ਼ਮਣੀ ਪੈ ਨਹੀਂ ਜਾਂ ਕੁਛ ਹੋਏ ਨਾ। ਇਹਨਾਂ ਗੱਲਾਂ ਨੂੰ ਕਲੀਅਰ ਕਰਨ ਵਾਸਤੇ ਮੈਂ ਸਾਰੇ ਪ੍ਰਸ਼ਾਸਨ ਨੂੰ, ਪਠਾਨਕੋਟ ਨੂੰ, ਜਿੰਨਾ ਵੀ ਹੈ ਇਹਨਾਂ ਨੂੰ ਅਵੇਅਰਨੈਸ ਕਰਨਾ ਚਾਹੁੰਦਾ ਵੀ ਇਹ ਜਿਹੜਾ ਨਾ ਇਹ ਰੋਕਿਆ ਜਾਏ ਕਿਰਪਾ ਕਰਕੇ ਤੁਹਾਡੇ ਚੈਨਲ ਰਸਤੇ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਹਾਂ, ਕਸ਼ਮੀਰ ਸਿੰਘ, ਸਰਪੰਚ ਅਨੂਪਸ਼ਹਿਰ ਪਿੰਡ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਆਏ ਦਿਨ ਤੁਹਾਡੇ ਏਰੀਏ 'ਚ ਵੀ ਕਾਫੀ ਚੋਰੀਆਂ ਹੋ ਰਹੀਆਂ।
ਦੇਖੋ ਜੀ, ਸਾਡੇ ਏਰੀਏ ਦੇ ਵਿੱਚ ਸ਼ਰੀਫ ਚੱਕ ਤੋਂ ਲੈ ਕੇ ਨੰਗਲ ਦੇ ਵਿੱਚ ਇਹਦੇ ਏਰੀਏ ਇਹ ਤਿੰਨ ਚਾਰ ਪਿੰਡ ਸਾਨੂੰ ਪੈਂਦੇ ਨੇ। ਇਹ ਤਿੰਨਾਂ ਚਾਰਾਂ ਪਿੰਡਾਂ ਦੇ ਵਿੱਚ ਬਹੁਤ ਹੀ ਚੋਰੀਆਂ ਹੋ ਚੁੱਕੀਆਂ। ਪਹਿਲੇ ਸਾਡੇ ਲਾਗੇ ਸਵਰਨ ਸਿੰਘ ਦਾ ਜਿਹੜਾ ਟਰੈਕਟਰ ਸੀ, ਉਹ ਰਾਤ ਨੂੰ ਖੋਲ੍ਹ ਕੇ ਸਾਰਾ ਹੀ ਲੈ ਗਏ ਨੇ। ਹੁਣ ਅੱਜ ਜਿਹੜੀ ਪਿਛਲੇ ਕੱਲ੍ਹ ਚੋਰੀ ਹੋਈ ਆ, ਇਹ ਸਾਡੇ ਪਿੰਡ ਅਨੂਪਸ਼ਹਿਰ ਅੱਡੇ ਦੇ ਵਿੱਚ ਕਰਿਆਨੇ ਦੀ ਦੁਕਾਨ ਆ, ਜਿਹੜਾ ਪੈਂਤੀ ਚਾਲੀ ਹਜ਼ਾਰ ਦਾ ਸਮਾਨ ਸੀਗਾ ਮੋਟਾ ਮੋਟਾ, ਜੋ ਕਾਜੂ, ਬਦਾਮ, ਘਿਓ ਅਤੇ ਜੋ ਵੀ ਮਹਿੰਗੀ ਆਈਟਮ ਸੀ, ਉਹ ਲੈ ਕੇ ਗਏ ਆ। ਇੱਕ ਚੋਰੀ ਜਿਹੜੀ ਹੁਣੇ ਹੀ ਪਿਛਲੀ ਰਾਤ ਦੇ ਵਿੱਚ ਪਤਾ ਲੱਗਾ ਵੀ ਸੋੜੇ ਵੀ ਸੁਨਿਆਰੇ ਦੀ ਦੁਕਾਨ ਲਾਗੇ ਇੱਕ ਚੋਰੀ ਹੋਈ ਆ। ਸਾਡੇ ਇਸ ਏਰੀਏ ਦੇ ਵਿੱਚ ਚੋਰੀਆਂ ਬਹੁਤ ਵੱਧ ਗਈਆਂ ਨਾ। ਅਸੀਂ ਇਹੋ ਹੀ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਚੋਰਾਂ ਦੇ ਉੱਪਰ, ਇਹਨਾਂ ਦੇ ਉੱਪਰ ਕੰਟਰੋਲ ਕੀਤਾ ਜਾਵੇ, ਨੱਥ ਪਾਈ ਜਾਵੇ। ਦਿਨ ਰਾਤ ਆਪਣੀਆਂ ਜਿਹੜੀਆਂ ਗੱਡੀਆਂ ਲੈ ਕੇ ਘੁੰਮਦੇ ਆ, ਪਰ ਇਹਨਾਂ ਨੂੰ ਅਜੇ ਤੱਕ ਕਿਸੇ ਨੇ ਵੀ ਨਹੀਂ ਫੜਿਆ ਅਤੇ ਇਹਨਾਂ ਦੇ ਨੱਥ ਪਾਈ ਜਾਵੇ।
ਅਨੂਪ ਸ਼ਹਿਰ ਪਹੁੰਚੇ ਸੀਗੇ, ਚੋਰੀ ਹੋਈ, ਕੀ ਮਾਮਲਾ ਹੈਗਾ?
ਇੱਥੇ ਪਤਾ ਲੱਗਾ ਵੀ ਇੱਥੇ ਦੁਕਾਨ ਦੇ ਉੱਤੇ ਕੋਈ ਨਾਮਲੂਮ ਵਿਅਕਤੀ ਨੇ ਕੋਈ ਚੋਰੀ ਕਰ ਲਈ ਹੈ ਰਾਤ ਸਮੇਂ, ਤੇ ਉਹਦੇ ਸੰਬੰਧੀ ਆਏ ਹਾਂ। ਇੱਥੇ ਮੌਕਾ ਵੇਖਿਆ ਵਾ, ਮੌਕੇ ਦੀ ਜਾਂਚ ਕਰ ਰਹੇ ਹਾਂ ਜੀ। ਜਿੱਦਾਂ ਜੋ ਵੀ ਹਾਲਾਤ ਸਾਹਮਣੇ ਆਉਣਗੇ, ਉਹਦੇ ਆਧਾਰ 'ਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।